ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਥ ਰਾਜ ਸਾਜ ਕਥਨੰ। ਚੌਪਈ। ਰਾਜ ਸਾਜ ਹਮ ਪਰ ਜਬ ਆਇਓ, ਜਥਾ ਸਕਤ ਤਬ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸਿਕਾਰਾ, ਮਾਰੇ ਰੀਛ ਰੋਜ ਚੰਖਾਰਾ। ਦੇਸ ਚਾਲ ਹਮ ਤੇ ਪੁਨ ਭਈ, ਸਹਿਰ ਪਾਵਟਾ ਕੀ ਸੁਧ ਲਈ। ਕਾਲਿੰਦਰੀ ਤਟ ਕਰੇ ਬਿਲਾਸਾ, ਅਨਕ ਭਾਂਤ ਕੇ ਪੇਖ ਤਮਾਸਾ। ਤਹਿ ਕੇ ਸਿੰਘ ਘਨੇ ਚੁਨ ਮਾਰੇ, ਰੋਜ ਰੀਛ ਬਹੁ ਭਾਂਤ ਬਿਦਾਰੇ। ਫਤਿਹ ਸਾਹ ਕੋਪਾ ਤਬ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਭੁਜੰਗ ਪ੍ਰਿਆਤ ਛੰਦ। ਤਹਾ ਸਾਹ ਸ੍ਰੀ ਸਾਹ ਸੰਗਰਾਮ ਕੋਪੇ, ਪੰਚੋ ਬੀਰ ਬੰਕੇ ਪ੍ਰਿਥੀ ਪਾਏ ਰੋਪੇ। ਹਠੀ ਜੀਤ ਮੱਲੰ ਸੁ ਗਾਜੀ ਗੁਲਾਬੰ, ਰਣੰ ਦੇਖੀਐ ਰੰਗ ਰੂਪੰ ਸਹਾਬੰ। ਹਠਿਓ ਮਾਹਰੀ ਚੰਦਿਅੰ ਗੰਗ ਰਾਮੰ, ਜਿਨੈ ਕੀਤੀਆਂ ਜਿੱਤੀਆਂ ਫੌਜ ਤਾਮੰ। ਕੁਪੇ ਲਾਲ ਚੰਦੰ ਕੀਏ ਲਾਲ ਰੂਪੰ, ਜਿਨੈ ਗੱਜੀਆਂ ਗਰਭ ਸਿੰਘੰ ਅਨੂਪੰ। ਕੁਪਿਓ ਮਾਹਰੂ ਕਾਹਰੂ ਰੂਪ ਧਾਰੇ, ਜਿਨੈ ਖਾਨ ਖਾਵੀਨੀਆਂ ਖੇਤ ਮਾਰੇ। ਕੁਪਿਓ ਦੇਵਤੇ ਸੰਗ ਦਇਆ ਰਾਮ ਜੁੱਧੰ, ਕੀਓ ਦ੍ਰੋਣ ਕੀ ਜਿਉ ਮਹਾ ਜੁਧ ਸੁਧੰ। ਕਿਰਪਾਲ ਕੋਪੀਅੰ ਕੁਤ ਕੋ ਸੰਭਾਰੀ, ਹਠੀ ਖਾਨ ਹਯਾਤ ਕੇ ਸੀਸ ਝਾਰੀ। ਉਠੀ ਛਿਛ ਇੱਛੰ ਕੱਢਾ ਮੇਜ ਜੋਰੰ, ਮਨੋ ਮਾਖਨੰ ਮਟਕੀ ਕਾਨ ਫੋਰੰ। ਤਹਾਂ ਨੰਦ ਚੰਦੰ ਕੀਓ ਕੋਪ ਭਾਰੋ, ਲਗਾਈ ਬਰਛੀ ਕਿਰਪਾਣੰ ਸੰਭਾਰੋ। ਟੁੱਟੀ ਤੇਗ ਤ੍ਰਿਖੀ ਕੱਢੇ ਜਮ ਦੱਡੰ, ਹਠੀ ਰਾਖੀਆਂ ਲੱਜ ਬੰਸੰ ਸਨੱਡੰ। ਤਹਾਂ ਮਾਤ ਲੇਅੰ ਕਿਰਪਾਲੰ ਕਰੁੱਧੰ, ਛਕਿਓ ਛੋਭ ਛਤਰੀ ਕਰਿਓ ਜੁਧ ਸੁਧੰ। ਸਹੇ ਦੇਹ ਆਪੰ ਮਹਾਬੀਰ ਬਾਣੰ, ਕਰੋ ਖਾਨ ਬਾਨੀਨ ਖਾਲੀ ਪਲਾਣੰ। ਹਠਿਓ ਸਾਹਬੰ ਚੰਦ ਖੇਤੰ ਖਤਰਿਆਣੰ, ਹਨੇ ਖਾਨ ਖੂਨੀ ਖੁਰਾਸਾਨ ਭਾਨੰ। ਤਹਾਂ ਬੀਰ ਬੰਕੇ ਭਲੀ ਭਾਂਤ ਮਾਰੇ, ਬਚੇ ਪ੍ਰਾਨ ਲੈ ਕੈ ਸਿਪਾਹੀ ਸਿਧਾਰੇ। ਤਹਾਂ ਸਾਹ ਸੰਗਰਾਮ ਕੀਨੇ ਅਖਾਰੇ, ਘਨੇ ਖੇਤ ਮੋ ਖਾਨ ਖੂਨੀ ਲਤਾਰੇ। ਨਿਰਪੰਗੋ ਪਾਲਿਅੰ ਖਰੋ ਖੇਤ ਗਾਜੈ, ਮ੍ਰਿਗਾ ਝੁੰਡ ਮਧਿਅੰ ਮਨੋ ਸਿੰਘ ਰਾਜੈ। ਤਾਹਾਂ ਏਕ ਬੀਰੰ ਹਰੀ ਚੰਦ ਕੋਪਿਓ, ਭਲੀ ਭਾਂਤ ਸੋ ਖੇਤ ਮੋ ਪਾਵ ਰੋਪਿਓ।
ਮਹਾ ਕ੍ਰੋਧ ਕੈ ਤੀਰ ਤੀਖੇ ਪ੍ਰਹਾਰੇ, ਲੱਗੈ ਜੌਨ ਕੇ ਤਾਹੇ ਪਾਰੈ ਪਧਾਰੇ। ਰਸਾਵਲ ਛੰਦ। ਹਰੀ ਚੰਦ ਕ੍ਰੁੱਧੰ ਹਨੇ ਸੂਰ ਸੁਧੰ, ਭਲੇ ਬਾਣ ਬਾਹੇ ਵੱਡੇ ਸੈਨ ਗਾਹੇ। ਰਸੰ ਰੁਦਰ ਰਾਚੇ ਮਹਾ ਲੋਹ ਮਾਚੇ, ਹਨੇ ਸ਼ਸਤਰ ਧਾਰੀ ਲਿਟੇ ਭੂਪ ਭਾਰੀ। ਤਬੈ ਜੀਤ ਮੱਲੰ ਹਰੀ ਚੰਦ ਭੱਲੰ, ਹਿਰਦੈ ਐਂਚ ਮਾਰਿਓ ਸੋ ਖੇਤੰ ਉਤਾਰਿਓ। ਲੱਗੇ ਬੀਰ ਬਾਣੰ ਰਿਸਿਓ ਤੇਜ ਮਾਣੰ, ਸਮੂਹ ਬਾਜ ਡਾਰੇ ਸੁਵਰਗੰ ਸਿਧਾਰੇ। ਭੁਜੰਗ ਪ੍ਰਿਆਤ ਛੰਦ। ਖੁੱਲੈ ਖਾਨ ਖੂਨੀ ਖੁਰਾਸਾਨ ਖੱਗੰ, ਪਰੀ ਸ਼ਸਤਰ ਧਾਰੰ ਉਠੀ ਝਾਲ ਅੱਗੰ। ਭਈ ਤੀਰ ਭੀਰੰ ਕਮਾਣੰ ਕੜਕੇ, ਗਿਰੇ ਬਾਲ ਗਿਰੇ ਬਾਜ ਤਾਜੀ ਲੱਗੇ ਧੀਰ ਧੱਕੇ। ਬੱਜੀ ਭੇਰ ਭੁੰਕਾਰ ਧੁੱਕੇ ਨਗਾਰੇ, ਦੁਹੂ ਔਰ ਤੇ ਬੀਰ ਬੰਕੇ ਬਕਾਰੇ। ਕਰੇ ਬਾਹੁ ਆਘਾਤ ਸ਼ਸਤਰੰ ਪ੍ਰਹਾਰੰ, ਡਕੀ ਡਾਕਣੀ ਚਾਵੜੀ ਚੀਤਕਾਰੰ। ਦੋਹਰਾ। ਕਹਾ ਲਗੇ ਵਰਣਨ ਕਰਉ ਮਚਿਓ ਜੁਧ ਅਪਾਰ। ਜੇ ਲੁਝੇ ਜੁਝੇ ਸਭੇ ਭੱਜੇ ਸੂਰ ਹਜ਼ਾਰ। ਭੁਜੰਗ ਪ੍ਰਿਆਤ ਛੰਦ। ਭੱਜਿਓ ਸਾਹ ਪਹਾੜ ਤਾਜੀ ਤ੍ਰਿਪਾਇੰ, ਚੱਲਿਓ ਬੀਰੀਆ ਤੀਰੀਆ ਨਾ ਚਲਾਇੰ। ਜਸੋ ਡੱਡ ਵਾਲੰ ਮਧੁਕਰ ਸੋ ਸਾਹੰ, ਭੱਜੇ ਸੰਗ ਲੈ ਕੈ ਸੋ ਸਾਰੀ ਸਿਪਾਹੰ। ਚਕ੍ਰਿਤ ਚਉਪਿਓ ਚੰਦ ਗਾਜੀ ਚੰਦੇਲੰ, ਹਠੀ ਹਰੀ ਚੰਦੰ ਗਹੇ ਹਾਰ ਸੇਲੰ। ਕਰਿਓ ਸੁਆਮ ਧਰਮੰ ਮਹਾਰੋਸ ਰੁੱਝਿਅੰ, ਗਿਰਿਓ ਟੂਕ ਟੂਕ ਹੋਇ ਇਸੋ ਸੂਰ ਜੁਝਿਅੰ। ਤਹਾ ਖਾਨ ਨੈ ਜਾਬਤੋ ਆਨ ਕੈ ਕੈ ਹਨਿਓ ਸਾਹ ਸੰਗਰਾਮ ਕੋ ਸ਼ਸਤਰ ਲੈ ਕੈ ਕਿਤੈ ਖਾਨ ਬਾਨੀਨ ਹੂੰ ਅਸਤਰ ਝਾਰੇ, ਸਹੀ ਸਾਹ ਸੰਗਰਾਮ ਸੁਰਗੰ ਸਿਧਾਰੇ। ਦੋਹਰਾ। ਮਾਰਨ ਜਾਬਤ ਖਾਨ ਕੋ ਸੰਗੋ ਜੁਝੈ ਜੁਝਾਰ, ਹਾ ਹਾ ਇਹ ਲੋਕੈ ਭਇਓ ਸੁਰਗ ਲੋਕ ਜੈਕਾਰ। ਭੁਜੰਗ ਛੰਦ। ਲਖੇ ਸਾਹ ਸੰਗਰਾਮ ਜੁਝੇ ਜੁਝਾਰੰ, ਤਵੰ ਕੀਟ ਬਾਣੰ ਕਮਾਣੰ ਸੰਭਾਰੰ। ਹਨਿਓ ਏਕ ਖਾਨੰ ਖਿਆਲੰ ਖਤੰਗੰ, ਡਸਿਓ ਸਤਰ ਕੋ ਜਾਨ ਸਿਆਮੰ ਭੁਜੰਗੰ। ਗਿਰਿਓ ਭੂਮ ਸੋ ਬਾਣ ਦੂਜੋ ਸੰਭਾਰਿਓ, ਮੁਖੰ ਭੀਖਨੰ ਖਾਨ ਕੇ ਤਾਨ ਮਾਰਿਓ। ਭਜਿਓ ਖਾਨ ਖੂਨੀ ਰਹਿਓ ਖੇਤ ਤਾਜੀ, ਤਜੇ ਪ੍ਰਾਣ ਤੀਜੇ। ਲੱਗੇ ਬਾਣ ਬਾਜੀ ਛੁੱਟੀ ਮੂਰਛਨਾ ਹਰੀ ਚੰਦੰ ਸੰਭਾਰੇ। ਗਹੇ ਬਾਣ ਕਾਮਾਨ ਭੇ ਐਂਚ ਮਾਰੇ, ਲੱਗੇ ਅੰਗ ਜਾ ਕੇ ਰਹੇ ਨਾ ਸੰਭਾਰੰ। ਤਨੰ ਤਿਆਗ ਤੇ ਦੇਵਲੋਕੰ ਪਧਾਰੰ, ਦੁਯੰ ਬਾਣ ਖੈਂਚੇ ਇਕੰ ਬਾਰ ਮਾਰੇ। ਬਲੀ ਬੀਰ ਬਾਜੀਨ ਤਾਜੀ ਬਿਦਾਰੇ, ਜਿਸੈ ਬਾਣ ਲਾਗੈ ਰਹੈ ਨਾ ਸੰਭਾਰੰ। ਤਨੰ ਬੇਦ ਕੈ ਤਾਹਿ ਪਾਰੰ ਸਿਧਾਰੰ, ਸਭੈ ਸੁਆਮ ਧਰਮੰ ਸੋ ਬੀਰੰ ਸੰਭਾਰੇ। ਡਕੀ ਡਾਕਣੀ ਭੂਤ ਪ੍ਰੇਤੰ ਬਕਾਰੇ, ਹਸੇ ਬੀਰ ਬੈਤਾਲ ਔ ਸੁਧ ਸਿੱਧੰ। ਚਵੀ ਚਾਵਡੀਯੰ ਉੱਡੀ ਗ੍ਰਿਧ ਬ੍ਰਿਧੰ।
ਹਰੀ ਚੰਦ ਕੋਪੇ ਕਮਾਣੰ ਸੰਭਾਰੰ, ਪ੍ਰਥਮ ਬਾਜੀਅੰ ਤਾਣ ਬਾਣੰ ਪ੍ਰਹਾਰੰ। ਦੁਤੀਯ ਤਾਕ ਕੈ ਤੀਰ ਮੋ ਕਉ ਚਲਾਇੰ, ਰਖਿਓ ਦਈਵ ਮੈਂ ਕਾਨ ਛੁਐ ਕੈ ਸਿਧਾਇੰ। ਤ੍ਰਿਤੀਯ ਬਾਣ ਮਾਰਿਓ ਸੋ ਪੇਟੀ ਮਝਾਰੰ, ਵਿਦਿਅੰ ਚਿਲਕਤੰ ਦੁਆਲ ਪਾਰੰ ਪਧਾਰੰ। ਚੁਭੀ ਚਿੰਚ ਚਰਮੰ ਕਛੁ ਘਾਇ ਨ ਆਇੰ। ਕਲੰ ਕੇਵਲੰ ਜਾਨ ਦਾਸੰ ਬਚਾਇੰ। ਰਸਾਵਲ ਛੰਦ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰੰ ਲੈ ਕਮਾਣੰ ਹਨੰ ਬਾਣ ਤਾਣੰ। ਸਭੈ ਬੀਰ ਧਾਏ ਸਰੋਗੰ ਚਲਾਏ, ਤਬੈ ਤਾਕ ਬਾਣੰ ਹਨਿਓ ਏਕ ਜੁਆਣੰ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਸੋ ਕਾਰੋੜ ਰਾਇੰ ਵਹਿ ਕਾਲ ਘਾਇੰ। ਰਣੰ ਤਿਆਗ ਭਾਗੇ ਸਭੈ ਤਰਾਸ ਪਾਗੇ। ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਰਣੰ ਜੀਤ ਆਏ ਜਯੰ ਗੀਤ ਗਾਏ। ਧਨੰ ਧਾਰ ਬਰਖੇ ਸਭੈ ਸੂਰ ਹਰਖੇ। ਦੋਹਰਾ। ਜੁਧ ਜੀਤ ਆਏ ਜਬੈ ਟਿਕੈ ਨ ਤਿਨ ਪੁਰ ਪਾਵ, ਕਾਹਲੂਰ ਮੈਂ ਬਾਂਧਿਓ ਆਨ ਅਨੰਦਪੁਰ ਗਾਵ। ਜੇ ਜੇ ਨਰ ਤਹ ਨਾ ਭਿਰੇ ਦੀਨੇ ਨਗਰ ਨਿਕਾਰ, ਜੇ ਤਿਹ ਠੌਰ ਭਲੇ ਭਿਰੇ ਤਿਨੈ ਕਰੀ ਪ੍ਰਿਤ ਪਾਰ। ਚੌਪਈ। ਬਹੁਤ ਦਿਵਸ ਇਹ ਭਾਂਤ ਬਿਤਾਏ, ਸੰਤ ਉਬਾਰ ਦੁਸ਼ਟ ਸਭ ਘਾਏ। ਟਾਂਗ ਟਾਂਗ ਕਰ ਹਨੇ ਨਿਦਾਨਾ, ਕੂਕਰ ਜਿਮ ਤਿਨ ਤਜੇ ਪਰਾਨਾ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਭੰਗਾਣੀ ਜੁਧ ਵਰਣਨੰ ਨਾਮ ਅਸ਼ਟਮੋ ਧਿਆਏ ਸਮਾਪਤ। ਮਸਤ ਸੁਭ ਮਸਤ ਅਪਜੂ। ਅਤ ਨਦੌਨ ਕਾ ਜੁਧ ਵਰਣਨੰ। ਚੌਪਈ। ਬਹੁਤ ਕਾਲ ਇਹ ਭਾਤ ਬਿਤਾਇਓ, ਮੀਆ ਖਾਨ ਜੰਮੂ ਕਹਿ ਆਇਓ। ਅਲਫ ਖਾਨ ਨਾ ਦੌਣ ਪਠਾਵਾ, ਭੀਮ ਚੰਦ ਤਨ ਬੈਰ ਬਢਾਵਾ। ਜੁਧ ਕਾਜ ਨਿਰਪ ਹਮੈ ਬੁਲਾਇਓ, ਆਪ ਤਵਨ ਕੀ ਓਰ ਸਿਧਾਇਓ। ਤਿਨ ਕਠ ਗੜ ਨਵ ਰਸ ਪਰ ਬਾਂਧੋ, ਤੀਰ ਤੁਫੰਗ ਨਰੇਸਨ ਸਾਂਧੋ। ਭੁਜੰਗ ਛੰਦ। ਤਹਾਂ ਰਾਜ ਸਿੰਘੰ ਬਲੀ ਭੀਮ ਚੰਦੰ, ਚੜਿਓ ਰਾਮ ਸਿੰਘੰ ਮਹਾ ਤੇਜ ਵੰਦੰ। ਸੁਖੰ ਦੇਵ ਗਾਜੀ ਜਸਾ ਰੋਟ ਰਾਜੰ, ਚੜੇ ਕ੍ਰੁੱਧ ਕੀਨੇ ਕਰੇ ਸਰਬ ਕਾਜੰ। ਪ੍ਰਿਥੀ ਚੰਦ ਚੜਿਓ ਡੱਡੇ ਡੱਡ ਵਾਰੰ, ਚੱਲੇ ਸਿੱਧ ਹੁਆ ਕਾਜ ਰਾਜੰ ਸੁਧਾਰੰ। ਕਰੀ ਢੂਕ ਢੋਅੰ ਕਿਰਪਾਲੰ ਕਿਰਪਾਲੰ ਚੰਦੰ। ਹਟਾਏ ਸਭੈ ਮਾਰ ਕੈ ਬੀਰ ਬ੍ਰਿੰਦੰ। ਦੁਤੀय ਢੋਅ ਢੂਕੈ ਵਹੈ ਮਾਰ ਉਤਾਰੀ, ਖਰੇ ਦਾਂਤ ਪੀਸੈ ਛੁਭੈ ਛਤਰ ਧਾਰੀ। ਉਤੈ ਵੈ ਖਰੇ ਬੀਰ ਬੰਬੈ ਬਜਾਵੈ, ਤਰੇ ਭੂਪ ਠਾਂਡੇ ਬਡੋ ਸੋਕ ਪਾਵੈ। ਤਬੈ ਭੀਮ ਚੰਦੰ ਕੀਓ ਕੋਪ ਆਪੰ, ਹਨੂਮਾਨ ਕੇ ਮੰਤਰ ਕੋ ਮੁਖ ਜਾਪੰ। ਸਭੈ ਬੀਰ ਬੋਲੇ ਹਮੈ ਭੀ ਬੁਲਾਇੰ, ਤਬੈ ਢੋਅ ਕੈ ਕੈ ਸੋਨੀ ਕੇ ਸਿਧਾਇੰ। ਸਭੈ ਕੋਪ ਕੈ ਕੈ ਮਹਾਬੀਰ ਢੂਕੇ, ਚੱਲੈ ਬਾਰ ਬੇਬਾਰ ਕੋ ਜਿਉ ਭਬੂਕੇ। ਤਹਾਂ ਬਿਜੁੜਿਆਲੰ ਹਠਿਓ ਬੀਰ ਦਿਆਲੰ, ਉਠਿਓ ਸੈਨ ਲੈ ਸੰਗ ਸਾਰੀ ਕਿਰਪਾਲੰ। ਮੱਧ ਭਾਰ ਛੰਦ। ਕੁੱਪਿਓ ਕਿਰਪਾਲ ਨੱਚੇ ਮਰਾਲ, ਬੱਜੇ ਬਜੰਤ ਕਰੂਰੰ ਅਨੰਤ। ਜੁਝੰਤ ਜੁਆਨ ਬਾਹੈ ਕਿਰਪਾਨ, ਜੀਅ ਧਾਰ ਕ੍ਰੋਧ ਛੱਡੇ ਸਰੋਗ। ਲੁਝੈ ਨਿਦਾਨ ਤਜੰਤ ਪ੍ਰਾਣ।
ਗਿਰ ਪਰਤ ਭੂਮ ਜਨ ਮੇਘ ਝੂਮ। ਰਸਾਵਲ ਛੰਦ। ਕਿਰਪਾਲ ਕੋਪਿਅੰ ਹਠੀ ਪਾਵ ਰੋਪਿਅੰ ਸਰੋਗੰ ਚਲਾਏ ਵੱਡੇ ਵੀਰ ਘਾਏ। ਹਣ ਛਤਰ ਧਾਰੀ ਲਿਟੇ ਭੂਪ ਭਾਰੀ। ਮਹਾਨਾਦ ਬਾਜੇ ਭਲੇ ਸੂਰ ਗਾਜੇ। ਕਿਰਪਾਲੰ ਕਰੁੱਧੰ ਕੀਓ ਜੁਧ ਸੁਧੰ। ਮਹਾਬੀਰ ਗੱਜੇ ਮਹਾਸਾਰ ਬੱਜੇ। ਕਰੋ ਜੁਧ ਚੰਡੰ ਸੁਣਿਓ ਨਾਵ ਖੰਡੰ। ਚਲਿਓ ਸ਼ਸਤਰ ਬਾਹੀ ਰਜੌਤੀ ਨਿਬਾਹੀ। ਦੋਹਰਾ। ਕੋਪ ਭਰੇ ਰਾਜਾ ਸਭੈ ਕੀਨੋ ਜੁਧ ਉਪਾਏ। ਸੈਨ ਕਟੋਚਨ ਕੀ ਤਬੈ ਘੇਰ ਲਈ ਅਰ ਰਾਏ। ਭੁਜੰਗ ਛੰਦ। ਚਲੇ ਨਾਂਗਲੂ ਪਾਂਗਲੂ ਵੇਦ ਡੋਲੰ। ਜਸ ਵਾਰੇ ਗੁਲੇਰੇ ਚਲੇ ਬਾਂਧ ਟੋਲੰ। ਤਹਾਂ ਏਕ ਬਾਜਿਓ ਮਹਾਬੀਰ ਦਿਆਲੰ। ਰਖੀ ਲਾਜ ਜਉਨੈ ਸਭੈ ਬਿਜੜ ਵਾਲੰ। ਤਵੰ ਕੀਟ ਤਉ ਲਉ ਤੁਭੰਗੰ ਸੰਭਾਰੋ। ਹਿਰਦੈ ਏਕ ਰਾਵੰਤ ਕੇ ਤਕ ਮਾਰੋ। ਗਿਰਿਓ ਝੂਮ ਭੂਮੈ ਕਰਿਓ ਜੁਧ ਸੁਧੰ। ਤਉ ਮਾਰ ਬੋਲਿਓ ਮਹਾਮਾਨ ਕ੍ਰੁੱਧੰ। ਤਜਿਓ ਤੁਪਕੰ ਬਾਨ ਪਾਨੰ ਸੰਭਾਰੇ। ਚਤੁਰ ਬਾਨਿਅੰ ਲੈ ਸੋ ਸਭਿਅੰ ਪ੍ਰਹਾਰੇ। ਤ੍ਰਿਓ ਬਾਨ ਲੈ ਬਾਮ ਪਾਣੰ ਚਲਾਏ। ਲੱਗੇ ਆ ਲੱਗੇ ਨਾ ਕਛੂ ਜਾਨ ਪਾਏ। ਸੋ ਤਉ ਲਉ ਦਈਵ ਜੁਧ ਕੀਨੋ ਉਝਾਰੰ। ਤਿਨੈ ਖੇਦ ਕੈ ਬਾਰ ਕੇ ਬੀਚ ਡਾਰੰ। ਪਰੀ ਮਾਰ ਬੁੰਗੰ ਛੁੱਟੀ ਬਾਣ ਗੋਲੀ। ਮਨੋ ਸੂਰ ਬੈਠੇ ਭਲੀ ਖੇਲ ਹੋਲੀ। ਗਿਰੇ ਬੀਰ ਭੂਮੰ ਸਰੰ ਸਾਂਗ ਪੇਲੰ। ਰੰਗੇ ਸ਼ਰੋਣ ਬਸਤਰੰ ਮਨੋ ਫਾਗ ਖੇਲੰ। ਲਿਓ ਜੀਤ ਬੈਰੀ ਕੀਆ ਆਨ ਡੇਰੰ। ਤੇਊ ਜਾਏ ਪਾਰੰ ਰਹੇ ਬਾਰ ਕੇਰੰ। ਭਈ ਰਾਤਰ ਗੁਬਾਰ ਕੇ ਅਰਧ ਜਾਮੰ। ਤਬੈ ਛੋਰ ਗੇ ਬਾਰ ਦੇਵੈ ਦਮਾਮੰ। ਸਬੈ ਰਾਤਰ ਬੀਤੀ ਉਦਿਓ ਦਿਓ ਸਰਾਣੰ। ਚਲੇ ਬੀਰ ਚਾਲਾਕ ਖੱਗੰ ਖਿਲਾਣੰ। ਭਜਿਓ ਅਲਫ ਖਾਨੰ ਨ ਖਾਨਾ ਸੰਭਾਰਿਓ। ਭਜੇ ਔਰ ਬੀਰੰ ਨ ਧੀਰੰ ਵਿਚਾਰਿਓ। ਨਦੀ ਪੈ ਦਿਨੰ ਅਸ਼ਟ ਕੀਨੇ ਮੁਕਾਮੰ। ਭਲੀ ਭਾਂਤ ਦੇਖੇ ਸਭੈ ਰਾਜ ਧਾਮੰ। ਚਉਪਈ। ਇਤ ਹਮ ਹੋਏ ਬਿਦਾ ਘਰ ਆਏ। ਸੁਲਹ ਨਮਿਤ ਵੈ ਉਤਹਿ ਸਿਧਾਏ। ਸੰਦ ਇਨੈ ਉਨ ਕੈ ਸੰਗ ਕਈ। ਹੇਤ ਕਥਾ ਪੂਰਨ ਇਤ ਭਈ। ਦੋਹਰਾ। ਆਲ ਸੂਨ ਕਹਿ ਮਾਰ ਕੈ ਇਹ ਦਿਸ ਕੀਓ ਪਿਆਨ। ਭਾਂਤ ਅਨੇਕਨ ਕੇ ਕਰੇ ਪੁਰ ਆਨੰਦ ਸੁਖ ਆਨ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਨਦੌਨ ਜੁਧ ਵਰਣਨੰ ਨਾਮ ਨੌਮੋ ਧਿਆਇ ਸਮਾਪਤ। ਮਸਤ ਸੁਭ ਮਸਤ ਅਫਜੂ। ਚਉਪਈ। ਬਹੁਤ ਬਰਖ ਇਹ ਭਾਂਤ ਬਿਤਾਏ। ਚੁਨ ਚੁਨ ਚੋਰ ਸਭੈ ਗਹਿ ਘਾਏ। ਕੇਤਕ ਭਾਜ ਸਹਿਰ ਤੇ ਗਏ। ਭੂਖ ਮਰਤ ਫਿਰ ਆਵਤ ਭਏ। ਤਬਲੋ ਖਾਨ ਦਿਲਾਵਰ ਆਏ। ਪੂਤ ਆਪਨ ਹਮ ਔਰ ਪਠਾਏ। ਦ્વੈਕ ਘਰੀ ਬੀਤੀ ਨਿਸ ਜਬੈ। ਚੜਤ ਕਰੀ ਖਾਨਨ ਮਿਲ ਤਬੈ। ਜਬ ਦਲ ਪਾਰ ਨਦੀ ਕੇ ਆਇਓ। ਆਨ ਆਲ ਮੈਂ ਹਮੈ ਜਗਾਇਓ। ਸੋਰ ਪਰਾ ਸਭ ਹੀ ਨਰ ਜਾਗੇ। ਗਹਿ ਗਹਿ ਸ਼ਸਤਰ ਬੀਰ ਰਿਸ ਪਾਗੇ। ਛੂਟਨ ਲਗੀ ਤੁਪੰਗੈ ਤਬ ਹੀ। ਗਹਿ ਗਹਿ ਸ਼ਸਤਰ ਰਿਸਾਨੇ ਸਭ ਹੀ। ਕਰੂਰ ਭਾਂਤ ਤਿਨ ਕਰੀ ਪੁਕਾਰਾ। ਸੋਰ ਸੁਨਾ ਸਰਤਾ ਕੇ ਪਾਰਾ। ਭੁਜੰਗ ਪ੍ਰਿਆਤ ਛੰਦ।
ਬੱਜੀ ਭੇਰ ਭੁੰਕਾਰ ਧੁੰਕੇ ਨਗਾਰੇ, ਮਹਾਬੀਰ ਬਾਨੈਤ ਬੰਕੇ ਬਕਾਰੇ। ਭਏ ਬਾਹੁ ਆਘਾਤ ਨੱਚੇ ਮਰਾਲੰ, ਕਿਰਪਾ ਸਿੰਧ ਕਾਲੀ ਗਰਜੀ ਕਰਾਲੰ। ਨਦੀਆਂ ਲਖਿਓ ਕਾਲ ਰਾਤਰੰ ਸਮਾਨੰ, ਕਰੇ ਸੂਰਮਾ ਸੀਤ ਪਿੰਗੰ ਪ੍ਰਮਾਨੰ। ਇਤੇ ਬੀਰ ਗੱਜੇ ਭਏ ਨਾਦ ਭਾਰੇ, ਭੱਜੇ ਖਾਨ ਖੂਨੀ ਬਿਨਾ ਸ਼ਸਤਰ ਝਾਰੇ। ਨਰਾਜ ਛੰਦ। ਨਿਲੱਜ ਖਾਨ ਭੱਜਿਓ ਕਿਨੇ ਨ ਸ਼ਸਤਰ ਸੱਜਿਓ, ਸੋ ਤਿਆਗ ਖੇਤ ਕਉ ਚਲੇ ਸੋ ਬੀਰ ਬੀਰ ਹਾ ਭਲੇ। ਚਲੇ ਤੁਰੇ ਤੁਰਾਏ ਕਹਿ ਸਕੇ ਨ ਸ਼ਸਤਰ ਉਠਾਏ ਕੈ ਨ ਲੈ ਹਥਿਆਰ ਗੱਜਹੀ, ਨਿਹਾਰ ਨਾਰ ਲੱਜਹੀ। ਦੋਹਰਾ। ਬਰਵਾ ਗਾਉ ਉਜਾਰ ਕੈ ਕਰੇ ਮੁਕਾਮ ਭਲਾਨ ਭਲਾਨ, ਪ੍ਰਭ ਬਲ ਹਮੈ ਨ ਛੁਏ ਸਕੈ ਭਜਤ ਭਏ ਨਿਦਾਨ। ਤਵ ਬਲ ਈਹਾ ਨ ਪਰ ਸਕੈ ਬਰਵਾਹ ਨਾ ਰਿਸਾਏ, ਸਾਲਨ ਰਸ ਜਿਮ ਬਾਨੀਓ ਰੋਰਨ ਖਾਤ ਬਨਾਏ। ਤਵ ਬਲ ਈਹਾ ਨ ਪਰ ਸਕੈ ਬਰਵਾਹ ਨ ਰਿਸਾਏ, ਸਾਲਨ ਰਸ ਜਿਮ ਬਾਨੀਓ ਰੋਰਨ ਖਾਤ ਬਨਾਏ। ਨਿਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਖਾਨ ਜਾਦੇ ਕੋ ਆਗਮਨ ਤਰਾਸਿਤ ਉਠ ਜੈਬੋ ਵਰਣਨੰ ਨਾਮ ਦਸਮੋ ਧਿਆਇ ਸਮਾਪਤ। ਮਸਤ ਸੁਭ ਮਸਤ ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।